ਹਾਂਜੀ ਬਾਈ ਜੀ, ਦੂਜਾ ਸੂਆ ਵੈੜ ਸੂਣ ਵਾਲੀ, ਪੂਰੀ ਰਾਜੀ ਪਲੀ ਨਿੱਗਰ ਵੈੜ ਆ ਬਾਈ। ਗਰਮੀਆਂ ਦਾ ਤੋਹਫਾ, ਬਿਲਕੁਲ ਨਹੀਂ ਗਰਮੀ ਮਨਾਉਂਦੀ। ਤੋਰੀ ਚੱਲ। ਚਾਰ ਤੋਂ ਪੰਜ ਦਿਨ ਬਈ ਇਹਦੇ ਸੂਣ ਚ ਬਾਕੀ ਹੈ। ਹਵਾਨੇ ਦੀ ਤਿਆਰੀ ਦੇਖੋ ਬਹੁਤ ਸੋਹਣੀ ਕੀਤੀ ਹੈ ਕਰਮ ਵਾਲੀ ਨੇ। ਇਹਨੇ ਪਹਿਲੇ ਸੂਏ ਬਈ ਚੌਦਾਂ ਕਿਲੋ ਦੁੱਧ ਕੱਢਿਆ। ਚਾਰੇ ਥਣ ਪੂਰੇ ਗੈਪ ਤੇ ਪੀੜ੍ਹੀ ਦੇ ਪਾਵੇ ਵਾਂਗੂ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਠੰਡੀ ਸੀਲ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ। ਮਾਰੀ ਹੱਥ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ ਬਈ, ਚੱਕਰ ਹੀ ਕੋਈ ਨਹੀਂ। ਬਰਫ ਵਰਗੀ ਠੰਡੀ ਸੀਲ ਆ। ਹਜੇ ਹਵਾਨੇ 'ਚ ਢਿੱਲ ਦੇਖ ਸਕਦੇ, ਲੇਵਾ ਰਬੜ ਵਾਂਗੂ ਵੱਧਦਾ। ਥਣਾਂ ਦਾ ਸਾਈਜ਼ ਗੈਪ ਬਹੁਤ ਸੋਹਣਾ ਲੱਗਿਆ। ਤੋਰੀ ਗੱਲ ਲੈ ਲੈ ਲੈ। ਹਜੇ ਚਾਰ ਤੋਂ ਪੰਜ ਦਿਨ ਸੂਣ ਚ ਬਾਕੀ ਆ ਬਈ। ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮਨਾਉਂਦੀ।